ਸਤਿ ਸ਼੍ਰੀ ਅਕਾਲ ਜੀ, ਤੇ ਆਪਾਂ ਅਗਲਾ ਪਾਠ ਸ਼ੁਰੂ ਕਰਦੇ ਹਾਂ ਜੀ। ਇੱਕ ਦਿਨ ਰਾਜਿਆਂ ਨਾਲ ਵਿਚਾਰਨ ਤੇ ਗੁਰੂ ਸਾਹਿਬ ਜੀ ਨੂੰ ਸਵਾਲ ਕੀਤਾ ਕਿ ਭਾਵੇਂ ਜਹਾਂਗੀਰ ਨੇ ਤੁਹਾਨੂੰ ਚਲਾਕੀ ਨਾਲ ਇਸ ਕਿਲ੍ਹੇ ਵਿੱਚ ਭੇਜਿਆ ਹੈ, ਪਰ ਤੁਸੀਂ ਸਾਡੇ ਵਾਂਗੂ ਨਜ਼ਰਬੰਦ ਹੋ। ਅਸੀਂ ਬਹੁਤ ਦੁਖੀ ਰਹਿੰਦੇ ਹਾਂ, ਪਰ ਤੁਸੀਂ ਸਦਾ ਖੁਸ਼, ਖਿੜੇ ਅਤੇ ਆਨੰਦ ਵਿੱਚ ਦਿਸਦੇ ਹੋ। ਕੀਰਤਨ ਕਰਦੇ ਹੋ, ਕੜਾਹ ਪ੍ਰਸ਼ਾਦ ਬਣਾਉਂਦੇ ਅਤੇ ਵੰਡਦੇ ਹੋ। ਕਿਸੇ ਵੇਲੇ ਵੀ ਕੋਈ ਚਿੰਤਾ ਜਾਂ ਪਿਛਲਿਆਂ ਦਾ ਫਿਕਰ ਨਹੀਂ, ਐਸਾ ਕਿਉਂ? ਤਾਂ ਗੁਰੂ ਸਾਹਿਬ ਜੀ ਨੇ ਉੱਤਰ ਦਿੱਤਾ ਕਿ ਮੈਂ ਕਈ ਕੋਈ ਰਾਜਾ ਅਮੀਰ ਨਹੀਂ ਕਿ ਆਪਣੀ ਪ੍ਰਜਾ ਨੂੰ ਰੋਣਾ, ਮੈਂ ਤਾਂ ਵਾਹਿਗੁਰੂ ਦਾ ਦਰਵੇਸ਼ ਹਾਂ। ਉਸ ਨੂੰ ਯਾਦ ਰੱਖਣਾ, ਸਦਾ ਉਸ ਦੀ ਹਜ਼ੂਰੀ ਵਿੱਚ ਰਹਿਣਾ ਮੇਰਾ ਕੰਮ ਹੈ। ਇਹ ਹੀ ਮੇਰਾ ਜੀਵਨ ਹੈ। ਸਗੋਂ ਮੈਂ ਜ਼ਿਆਦਾ ਖੁਸ਼ ਹਾਂ ਕਿ ਮੈਨੂੰ ਹਰੀ ਸਿਮਰਨ ਕਰਨ ਦਾ ਨਿਵੇਕਲਾ ਸਾਰਾ ਵਕਤ ਮਿਲ ਗਿਆ ਹੈ। ਮੇਰੇ ਰੱਬ ਨੇ ਮੈਨੂੰ ਇਕਾਂਤ ਬਖਸ਼ੀ ਹੈ। ਮੈਨੂੰ ਚਾਹੀਦਾ ਹੈ ਕਿ ਮੈਂ ਵੱਧ ਤੋਂ ਵੱਧ ਸਿਮਰਨ ਕਰਾਂ। ਇਹ ਸੁਣ ਕੇ ਇੱਕ ਰਾਜਾ ਕਹਿਣ ਲੱਗਾ ਕਿ ਤੁਸੀਂ ਸਾਰੀ ਉਮਰ ਇੱਥੇ ਰਹੋਗੇ? ਤੁਹਾਨੂੰ ਤਾਂ ਚਾਲੀ ਦਿਨਾਂ ਵਾਸਤੇ ਇੱਥੇ ਭੇਜਿਆ ਸੀ। ਗੁਰੂ ਸਾਹਿਬ ਨੇ ਕਿਹਾ, ਨਹੀਂ, ਮੇਰੇ ਮਾਲਕ ਨੇ ਮੈਨੂੰ ਜਿਸ ਕਾਰਜ ਲਈ ਮੈਨੂੰ ਇੱਥੇ ਭੇਜਿਆ ਹੈ, ਉਹ ਪੂਰਾ ਹੋਣ ਤੱਕ ਇੱਥੇ ਰਹਾਂਗਾ। ਰਾਜਿਆਂ ਨੇ ਕਿਹਾ ਕਿ ਤੁਸੀਂ ਧੰਨ ਹੋ, ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਵੀ ਸਹੀ ਮਾਰਗ ਦਿਖਾਓ। ਗੁਰੂ ਸਾਹਿਬ ਜੀ ਨੇ ਕਿਹਾ ਕਿ ਉਸ ਪਰਮਾਤਮਾ ਦਾ ਸਿਮਰਨ ਕਰਨਾ ਸ਼ੁਰੂ ਕਰੋ, ਦੁੱਖ ਦੁਖੀ ਨਾ ਰਹੋ, ਨਿਰਜਣਾ ਛੱਡ ਦਿਓ, ਉਸ ਨੂੰ ਯਾਦ ਕਰੋ ਜੋ ਗਈਆਂ ਹੋਈਆਂ ਚੀਜ਼ਾਂ ਵੀ ਵਾਪਸ ਦਵਾ ਦਿੰਦਾ ਹੈ, ਜਿਹੜਾ ਮਾਇਆ ਤੇ ਦੁਨਿਆਵੀ ਬੰਧਨ ਤੋਂ ਛੁਟਕਾਰਾ ਦਵਾ ਦਿੰਦਾ ਹੈ, ਜਿਹੜਾ ਖੁਦਾ ਦਾ ਦਾਰੂ ਹੈ, ਜੋ ਨਿਮਾਣਿਆਂ ਦਾ ਮਾਣ ਹੈ, ਨਿਆਸਰਿਆਂ ਦਾ ਆਸਰਾ ਹੈ, ਉਸ ਕੋਲੇ ਕਿਤੇ ਕੀਤੇ ਕਰਮਾਂ ਦੀ ਮੁਆਫੀ ਮੰਗੋ ਅਤੇ ਅੱਗੇ ਤੋਂ ਸੁਮੱਤ ਬਖਸ਼ਣ ਦੀ ਅਰਦਾਸ ਕਰੋ। ਉਸ ਨੂੰ ਯਾਦ ਕਰਨਾ ਸ਼ੁਰੂ ਕਰੋ। ਰਾਜਿਆਂ ਨੂੰ ਉਪਦੇਸ਼ ਦਿੱਤਾ ਕਿ ਤੁਹਾਡਾ ਸਰੀਰ ਭਾਵੇਂ ਕੈਦ ਵਿੱਚ ਹੈ, ਪਰ ਤੁਹਾਡੀ ਆਤਮਾ ਆਜ਼ਾਦ ਹੈ। ਉਸ ਆਜ਼ਾਦੀ ਦਾ ਆਨੰਦ ਮਾਣੋ, ਫਿਰ ਤੁਹਾਡਾ ਇਹ ਸਰੀਰ ਵੀ ਆਜ਼ਾਦ ਹੋ ਜਾਵੇਗਾ। ਉਧਰ ਪੰਜਾਬ ਵਿੱਚ ਸੰਗਤਾਂ ਦਿਨ ਬ ਦਿਨ ਆਪਣੇ ਗੁਰੂ ਪਿਆਰੇ ਗੁਰੂ ਦੇ ਦਰਸ਼ਨਾਂ ਲਈ ਬਬੀਹੇ ਦੀ ਸਵਾਤੀ ਬੂੰਦ ਵਾਂਗੂ ਤਰਸ ਰਹੀਆਂ ਹਨ। ਪਹਿਲਾਂ ਭਾਈ ਸਾਂਝੀ ਸਾਈਂ ਦਾਸ ਜੀ ਸੰਗਤਾਂ ਨਾਲ ਦਰਸ਼ਨ ਕਰਕੇ ਗਏ। ਫਿਰ ਭਾਈ ਗੁਰਦਾਸ ਜੀ ਗੁਰੂ ਸਾਹਿਬ ਨਾਲ ਵਿਚਾਰ ਕਰਨ ਗਏ। ਬਾਬਾ ਬੁੱਢਾ ਜੀ ਵੀ ਕਾਫੀ ਸਾਰੀ ਸੰਗਤ ਨਾਲ ਲੈ ਕੇ ਸ਼ਬਦ ਗਾਇਨ ਕਰਦੇ ਹੋਏ ਗਵਾਲੀਅਰ ਦੇ ਕਿਲ੍ਹੇ ਤੇ ਅੱਪੜੇ।
ਤੇ ਕਿਲ੍ਹੇ ਦੇ ਬਾਹਰ ਕੀਰਤਨ ਕੀਤਾ, ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ। ਬਾਬਾ ਬੁੱਢਾ ਜੀ ਨੇ ਮੁਲਾਕਾਤ ਮੁਲਾਕਾਤ ਕੀਤੀ ਅਤੇ ਫਿਰ ਸੰਗਤਾਂ ਨੂੰ ਨਾਲ ਲੈ ਕੇ ਵਾਪਸ ਅੰਮ੍ਰਿਤਸਰ ਪੁੱਜੇ ਤੇ ਸੁੱਖ ਸ਼ਾਂਤ ਰਾਜੀ ਖੁਸ਼ੀ ਦੀ ਖਬਰ ਮਾਤਾ ਗੰਗਾ ਜੀ ਦੇ ਜੀ ਅਤੇ ਸੰਗਤਾਂ ਨੂੰ ਦਿੱਤੀ। ਇਸ ਤੋਂ ਬਾਅਦ ਬਹੁਤ ਸਾਰੇ ਇਲਾਕੇ ਦੀਆਂ ਸੰਗਤਾਂ ਵੱਖ-ਵੱਖ ਟੋਲੀਆਂ ਬਣਾ ਕੇ ਸ਼ਬਦ ਕੀਰਤਨ ਗਾਇਨ ਕਰਦੇ ਹੋਏ ਚੌਂਕੀਆਂ ਦੇ ਰੂਪ ਵਿੱਚ ਗਵਾਲੀਅਰ ਜਾਂਦੇ। ਕਿਲ੍ਹੇ ਦੇ ਬਾਹਰ ਸ਼ਬਦ ਕੀਰਤਨ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਉਂਦੇ। ਜੋ ਕੋਈ ਪੁੱਛਦਾ ਸੀ ਪੁੱਛਦਾ ਤੁਸੀਂ ਇਸ ਤਰ੍ਹਾਂ ਕਿਉਂ ਕਰਦੇ ਹੋ, ਤਾਂ ਸੰਗਤਾਂ ਜਵਾਬ ਦਿੰਦੀਆਂ ਕਿ ਸਾਡੇ ਸੱਚੇ ਪਾਤਸ਼ਾਹ ਜੀ ਸਤਿਗੁਰੂ ਜੀ ਅੰਦਰ ਹਨ। ਕੋਈ ਪੁੱਛਦਾ ਕਿ ਕਦੋਂ ਕੈਦ ਕਿਉਂ ਹੋਏ, ਤਾਂ ਸੰਗਤਾਂ ਜਵਾਬ ਦਿੰਦੀਆਂ, ਸਾਡਾ ਸਿਦਕ ਦੇਖਣ ਲਈ ਅਤੇ ਆਪਣੀ ਮਰਜ਼ੀ ਨਾਲ ਅੰਦਰ ਬੈਠੇ ਹਨ। ਭਾਰਤ ਦੇ ਅਲੱਗ-ਅਲੱਗ ਥਾਵਾਂ ਤੋਂ ਜਥੇ ਬਣ ਕੇ ਗਵਾਲੀਅਰ ਨੂੰ ਆਉਣ ਲੱਗ ਲੱਗੇ। ਇਸ ਦੀ ਖਬਰ ਜਹਾਂਗੀਰ ਨੂੰ ਵੀ ਜਾਣ ਲੱਗੀ। ਜਨਤਾ ਵਿੱਚ ਵਿਰੋਧ ਨਾ ਵੱਧ ਜਾਵੇ, ਉਹ ਇਸ ਦਾ ਫਿਕਰ ਕਰਨ ਲੱਗਾ ਤੇ ਆਪ ਬਿਮਾਰ ਰਹਿਣ ਲੱਗਾ। ਜਹਾਂਗੀਰ ਬਿਮਾਰ ਰਹਿਣ ਲੱਗਾ। ਜਹਾਂਗੀਰ ਦੀ ਬੇਗਮ ਨੂਰ ਜਹਾਂ ਨੇ ਸਾਈਂ ਮੀਆਂ ਮੀਰ ਤੱਕ ਪਹੁੰਚ ਕੀਤੀ। ਸਾਈਂ ਮੀਆਂ ਮੀਰ ਜੀ ਨੇ ਜਹਾਂਗੀਰ ਬਾਦਸ਼ਾਹ ਨੂੰ ਕਿਹਾ, ਖੁਦਾ ਦੇ ਨੂਰ ਨੂੰ ਕੈਦ ਕਰਕੇ ਸੁੱਖ ਦੀ ਆਸ ਕਰਦੇ ਹੋ? ਫਿਰ ਜਹਾਂਗੀਰ ਨੇ ਆਪਣੀ ਗਲਤੀ ਦੀ ਮੁਆਫ਼ੀ ਮੰਗੀ ਤੇ ਸਤਿਗੁਰੂ ਜੀ ਨੂੰ ਕਿਲ੍ਹੇ ਤੋਂ ਬਾਹਰ ਆਉਣ ਲਈ ਬੇਨਤੀ ਪੱਤਰ ਭੇਜਿਆ। ਇਸ ਚਿੱਠੀ ਦਾ ਜਦੋਂ ਕਿਲ੍ਹੇ ਵਿੱਚ ਕੈਦੀਆਂ ਰਾਜਿਆਂ ਨੂੰ ਪਤਾ ਲੱਗਾ ਤਾਂ ਉਹ ਬੜੇ ਅਚਿੰਤ ਹੋਏ ਚਿੰਤਿਤ ਹੋਏ ਕਿ ਗੁਰੂ ਜੀ ਨੂੰ ਕਹਿਣ ਲੱਗੇ, ਸਤਿਗੁਰੂ ਜੀ, ਸਾਨੂੰ ਵੀ ਨਰਕੀ ਜੀਵਨ ਤੋਂ ਮੁਕਤ ਕਰਵਾਓ। ਸਤਿਗੁਰੂ ਜੀ ਨੇ ਰਾਜਿਆਂ ਦੀ ਬੇਨਤੀ ਪ੍ਰਵਾਨ ਕੀਤੀ ਅਤੇ ਵਜ਼ੀਰ ਖਾਨ ਰਾਹੀਂ ਜਹਾਂਗੀਰ ਨੂੰ ਸੁਨੇਹਾ ਭੇਜਿਆ ਕਿ ਉਹ ਤਾਂ ਇਹ ਕਿਲ੍ਹੇ ਤੋਂ ਬਾਹਰ ਆਉਣਗੇ ਜਦੋਂ ਰਾਜਿਆਂ ਨੂੰ ਵੀ ਰਿਹਾ ਕੀਤਾ ਜਾਵੇਗਾ। ਬਾਦਸ਼ਾਹ ਜਹਾਂਗੀਰ ਨੇ ਕਿਹਾ ਕਿ ਬਾਹਰ ਆਣ ਕੇ ਇਹ ਰਾਜੇ ਮੇਰੇ ਵਿਰੁੱਧ ਲੜਾਈਆਂ ਕਰਨਗੇ। ਸਤਿਗੁਰੂ ਜੀ ਨੇ ਰਾਜਿਆਂ ਦੀ ਜ਼ਿੰਮੇਵਾਰੀ ਲਈ ਤੇ ਸੁਨੇਹਾ ਭੇਜਿਆ ਕਿ ਇਹ ਤੇਰਾ ਵਿਰੁੱਧ ਨਹੀਂ ਵਿਰੁੱਧ ਨਹੀਂ ਲੜਨਗੇ। ਬਾਦਸ਼ਾਹ ਜਹਾਂਗੀਰ ਨੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਕਿ ਜਿੰਨੇ ਰਾਜੇ ਤੁਹਾਡੇ ਚੋਲੇ ਨੂੰ ਫੜ ਕੇ ਬਾਹਰ ਆਉਣਗੇ, ਉਹ ਸਾਰੇ ਰਾਜੇ ਰਿਹਾ ਕੀਤੇ ਜਾਣਗੇ।